ਹੈਲੋ, ਮੇਰਾ ਨਾਂ ਡੈਨੀ ਹੈ। ਮੈਂ ਸਨੀ ਟਾਊਨ, ਕੈਲੀਫੋਰਨੀਆ ਵਿੱਚ ਇੱਕ ਰੀਜਨਲ ਸੈਂਟਰ ਵਿਖੇ ਸਰਵਿਸ ਕੋਆਰਡੀਨੇਟਰ ਹਾਂ। ਅੱਜ ਮੈਂ HCBS ਦੇ ਅਖੀਰਲੇ ਨਿਯਮ ਦੀ ਲੋੜ ਨੰਬਰ 6 ਤੇ ਚਰਚਾ ਕਰਨਾ ਚਾਹਾਂਗੀ, ਜੋ ਹੈ ਕਿਰਾਏਦਾਰ ਸੁਰੱਖਿਆ। ਲੋੜ ਦੱਸਦੀ ਹੈ ਕਿ ਜਿਨ੍ਹਾਂ ਨਿਵਾਸੀਆਂ ਦਾ ਤੁਸੀਂ ਸਮਰਥਨ ਕਰਦੇ ਹੋ, ਉਹੀ ਸੁਰੱਖਿਆ ਕਿਸੇ ਹੋਰ ਕਿਰਾਏਦਾਰ ਦੇ ਬਰਾਬਰ ਹੋਣੀ ਚਾਹੀਦੀ ਹੈ। ਰੀਜਨਲ ਸੈਂਟਰ ਪ੍ਰਣਾਲੀ ਵਿੱਚ ਅਸੀਂ ਇੱਕ ਐਡਮਿਸ਼ਨ ਏਗ੍ਰੀਮੇੰਟ ਦੀ ਵਰਤੋਂ ਕਰਦੇ ਹਾਂ। ਆਓ ਦੇਖੀਏ ਕਿ ਕਿਵੇਂ ਇੱਕ dirty dish, US legal system ਅਤੇ ਵੈਕਸ ਨਾਮਕ ਕੱਛੂਏ ਨੇ ਨੋਵਾ ਨੂੰ ਸਨੀ ਓਕਸ ਵਿਖੇ ਰਹਿ ਰਹੇ ਸਟੀਵਨ ਨੂੰ ਉਸ ਦੇ ਅਧਿਕਾਰ ਅਤੇ ਸੁਰੱਖਿਆ ਸਮਝਾਉਣ ਵਿੱਚ ਮਦਦ ਕੀਤੀ।
ਡੈਕਸਟਰ, ਕੀ ਇਹ ਤੇਰੇ ਭਾਂਡੇ ਨੇ?
ਨਹੀਂ, ਹਾਲਾਂਕਿ ਮੈਂ ਜਾਂਚ ਕਰਾਂਗਾ ਅਤੇ ਜੋ ਵੀ ਦੋਸ਼ੀ ਹੈ ਉਸ ਨੂੰ ਅੰਤਰਰਾਜੀ ਸਜ਼ਾ ਦਿਲਾਵਾਂਗਾ।
ਨਹੀਂ, ਉਸ ਦੀ ਕੋਈ ਲੋੜ ਨਹੀਂ। ਮੈਂ ਤਾਂ ਬਸ ਸਾਰਿਆਂ ਨੂੰ ਘਰ ਸਾਫ਼ ਰੱਖਣ ਲਈ ਕਹਿਣਾ ਚਾਹੁੰਦੀ ਹਾਂ।
ਮੈਂ ਸਾਰਿਆਂ ਨੂੰ ਬੁਲਾਵਾਂਗਾ। ਸਾਰੇ ਆਓ ਮਦਦ ਲਈ।
ਗੁੱਡ ਜੌਬ ਵੈਕਸ, ਹੁਣ ਤੂੰ ਬਹਿ ਜਾ। ਓ ਨੋ, ਛੇਤੀ ਇੱਥੇ ਹੇਠਾਂ ਛੁਪ ਜਾ। ਓ ਹਾਈ ਡੈਕਸਟਰ, ਕੀ ਹਾਲ ਨੇ ਤੇਰੇ?
ਨੋਵਾ ਨੇ ਮੈਨੂੰ ਘਰ ਦੀ ਮੀਟਿੰਗ ਲਈ ਤੈਨੂੰ ਮੁੜ ਲਿਆਉਣ ਲਈ ਕਿਹਾ।
ਓ ਨਹੀਂ, ਨੋਵਾ ਨੂੰ ਪਤਾ ਚੱਲ ਗਿਆ। ਹੁਣ ਉਹ ਮੈਨੂੰ ਘਰੋਂ ਬਾਹਰ ਕੱਢ ਦੇਵੇਗੀ। ਹਾਏ ਰੱਬਾ, ਵੈਕਸ, ਹੁਣ ਮੈਂ ਕੀ ਕਰਾਂਗਾ, ਦੱਸ?
ਡੈਕਸਟਰ, ਤੂੰ ਕੀ ਕਿਹਾ?
ਕੁਝ ਨਹੀਂ, ਸਟੀਵਨ ਨੂੰ ਇਸ ਘਰ ਚੋਂ ਬਾਹਰ ਕੱਢਿਆ ਜਾ ਰਿਹਾ ਹੈ।
ਕੀ? ਕਿਉਂ?
ਕਿਉਂਕਿ ਮੈਂ ਕਮਰੇ ਵਿੱਚ ਪਾਲਤੂ ਕਛੂਆ ਲੁਕੋ ਕੇ ਰੱਖਿਆ ਹੈ। ਇਹ ਹੈ ਵੈਕਸ, ਮੇਰਾ ਪਿਆਰਾ ਕਛੂਆ।
ਹਾਏ ਮੇਰੇ ਰੱਬਾ, ਕਿੰਨਾ ਸੋਹਣਾ, ਕਿੰਨਾ ਪਿਆਰਾ।
ਇਹ ਬਹੁਤ ਹੀ ਛੋਟਾ ਟੈਰਾਪੀਨ ਹੈ, ਇਹਦੀ ਸੁਰੱਖਿਆ ਕਰਨੀ ਚਾਹੀਦੀ ਹੈ।
ਫਿਰ ਇਹ ਤੈਅ ਹੋ ਗਿਆ, ਅਸੀਂ ਇਸ ਲਈ ਲੜਾਂਗੇ ਅਤੇ ਜੇ ਵੈਕਸ ਜਾਊਗਾ, ਅਸੀਂ ਵੀ ਜਾਵਾਂਗੇ।
ਲੜਾਂਗੇ? ਪਰ ਕਿਵੇਂ?
ਤੈਨੂੰ ਵਕੀਲ ਦੀ ਲੋੜ ਹੈ।
ਮੈਂ ਕਰਾਂਗਾ, ਮੈਂ ਤੁਹਾਡਾ ਵਕੀਲ ਹੋਵਾਂਗਾ।
ਤੁਸੀਂ ਮੇਰੇ ਵਕੀਲ?
ਸੀਜ਼ਨ 5 ਵਿੱਚ ਲੈਂਟਰਮੈਨ ਸਿਤਾਰਿਆਂ ਦਾ ਵਕੀਲ ਬਣ ਗਿਆ ਸੀ।
ਹਾਂ, ਜਿੱਦਾਂ ਕਿ ਸਪੇਸ ਸੈਲੀਬ੍ਰਿਟੀਜ਼।
ਨਹੀਂ, ਅਸਲੀ ਤਾਰੇ ਵਾਂਗ ਗ੍ਰਹਿਾਂ ਨੇ ਉਹਨਾਂ ਤੇ ਮੁਕੱਦਮਾ ਕਰ ਦਿੱਤਾ ਸੀ।
ਓਕੇ, ਮੈਂ ਕੈਰੈਕਟਰ ਦੀ ਗਵਾਹ ਹੋ ਸਕਦੀ ਹਾਂ।
ਅਤੇ ਮੈਂ ਇੱਕ ਪ੍ਰੋਟੈਸਟ ਸਾਈਨ ਬਣਾਵਾਂਗਾ, ਸੇਵ ਵੈਕਸ ਔਨ 3। 1, 2, 3,
save wax.
ਦੋਸਤੋ, ਕੀ ਤੁਸੀਂ ਦੋਵੇਂ ਧਿਆਨ ਰੱਖੋਗੇ ਕਿ ਹਰ ਕੋਈ ਆਪਣੇ ਭਾਂਡੇ ਆਪ ਸਾਫ਼ ਕਰੇ?
ਹਾਂ, ਯਕੀਨਨ ਬੌਸ।
ਇਹ ਅਜੀਬ ਹੈ, ਉਹ ਆਮ ਤੌਰ ਤੇ ਇਹ ਗੱਲਾਂ ਨਹੀਂ ਕਰਦੇ ਹਨ।
ਹਾਂ, ਉਹ ਹਨ। ਤੁਸੀਂ ਜਾਣਦੇ ਹੋ, ਮੈਂ ਸਿਰਫ ਇਹੀ ਕਹਿ ਰਿਹਾ ਸੀ ਕਿ ਇਸ ਘਰ ਦੇ ਵਿੱਚ ਬਿਲਕੁਲ ਕੋਈ ਡਰਾਮਾ ਨਹੀਂ ਹੈ।
ਨਹੀਂ, ਨਹੀਂ, ਵੈਕਸ ਨਹੀਂ ਜਾਵੇਗਾ। ਨਹੀਂ, ਨਹੀਂ, ਵੈਕਸ ਨਹੀਂ ਜਾਵੇਗਾ।
ਇੱਥੇ ਕੀ ਹੋ ਰਿਹਾ ਹੈ?
ਮੈਂ ਆਪਣੀ ਪਛਾਣ ਦੱਸਦਾ ਹਾਂ, ਡੈਕਸਟਰ ਗਲੈਕਟਿਕ ਅਟਾਰਨੀ। ਮੇਰਾ ਕਲਾਇੰਟ ਇਸ ਘਰ ਤੋਂ ਉਸ ਨੂੰ ਕੱਢਣ ਤੋਂ ਰੋਕਣ ਲਈ ਮੇਰੀਆਂ ਸੇਵਾਵਾਂ ਲੈ ਰਿਹਾ ਹੈ।
ਕਲਾਇੰਟ? ਐਕਸਪਲਸ਼ਨ?
ਕੀ?
Ladies and gentlemen of the jury, ਇੱਕ ਧਾਰਾ ਦਾ ਹਵਾਲਾ ਦਿੰਦੇ ਹੋਏ ਇਹ ਕਹਿੰਦਾ ਹਾਂ ਕਿ ਸਟਾਰ ਉਹੀ ਹੈ ਜੋ ਸਾਨੂੰ ਸਾਰਿਆਂ ਨੂੰ ਇਕੱਠਾ ਰੱਖਦਾ ਹੈ ਅਤੇ ਵੈਕਸ ਸਾਡਾ ਉਹੀ ਸਟਾਰ ਹੈ।
ਜਾਣਦੇ ਹੋ, ਇਹ ਸਹੀ ਗੱਲ ਕਹਿ ਰਿਹਾ ਹੈ।
ਇੱਕ ਮਾਹਰ ਗਵਾਹ ਦੇ ਤੌਰ 'ਤੇ, ਮੈਂ ਪੁਸ਼ਟੀ ਕਰ ਸਕਦੀ ਹਾਂ ਕਿ ਸਟੀਵਨ ਵੈਕਸ ਲਈ ਪਿਆਰ ਦੇਣ ਵਾਲਾ ਅਤੇ ਦੇਖਭਾਲ ਕਰਨ ਵਾਲਾ ਰਿਹਾ ਹੈ।
ਤੁਸੀਂ ਸਾਰੇ ਇਹ ਕੀ ਕਹਿ ਰਹੇ ਹੋ?
ਵੈਕਸ ਰਹੇਗਾ, ਨਹੀਂ ਜਾਵੇਗਾ।
ਪਰ ਇਹ ਵੈਕਸ ਹੈ ਕੌਣ?
ਇਹ ਹੈ ਵੈਕਸ, ਮੇਰਾ ਪਿਆਰਾ ਕੱਛੂਆ,
ਜੋ ਤੇਰੇ ਨਾਲ ਇੱਕ ਮਹੀਨੇ ਤੋਂ ਰਹਿੰਦਾ ਪਿਆ।
ਤੁਹਾਨੂੰ ਪਤਾ ਸੀ?
ਹਾਂ, ਯਾਦ ਹੈ ਤੂੰ ਮੈਨੂੰ ਇੰਸਟੈਂਟ ਚੈਟ 'ਤੇ ਫਾਲੋ ਕਰਨ ਲਈ ਕਿਹਾ ਸੀ?
ਓਹ ਹਾਂ, ਤਾਂ ਤੁਸੀਂ ਹੋ ਸੁਪਰਨੋਵਾ 1983। ਕਿਰਪਾ ਕਰਕੇ ਮੈਨੂੰ ਘਰੋਂ ਬਾਹਰ ਨਾ ਕੱਢੋ।
ਕਿਸੇ ਨੂੰ ਵੀ ਘਰੋਂ ਬਾਹਰ ਨਹੀਂ ਕੱਢਿਆ ਜਾ ਰਿਹਾ। ਮੈਂ ਤਾਂ ਬੱਸ ਤੁਹਾਡੇ ਨਾਲ ਭਾਂਡੇ ਸਾਫ਼ ਕਰਨ ਬਾਰੇ ਗੱਲ ਕਰਨਾ ਚਾਹੁੰਦੀ ਸੀ। ਸਟੀਵਨ, ਤੂੰ ਇੱਕ ਪੈੱਟ ਰੱਖ ਸਕਦਾ ਹੈ।
ਮੈਂ ਰੱਖ ਸਕਦਾ ਹਾਂ?
ਹਾਂ, ਇਹ ਸਭ ਤੁਹਾਡੇ ਐਡਮਿਸ਼ਨ ਏਗ੍ਰੀਮੇੰਟ ਵਿੱਚ ਲਿਖਿਆ ਹੈ।
ਉਹ ਕੀ ਹੈ?
ਕੰਟਰੈਕਟ ਜਿਸ 'ਤੇ ਤੁਸੀਂ ਦਸਤਖ਼ਤ ਕੀਤੇ ਸੀ। ਤੁਸੀਂ ਉਸ ਨੂੰ ਪੜ੍ਹਿਆ ਸੀ ਨਾ?
ਹਾਂ, ਸ਼ਾਇਦ।
ਠੀਕ ਹੈ, ਸਭ ਡਾਈਨਿੰਗ ਰੂਮ ਵਿੱਚ ਚੱਲੋ। ਸਾਨੂੰ ਮਿਲ ਕੇ ਉਸ ਨੂੰ ਪੜ੍ਹਨਾ ਚਾਹੀਦਾ ਹੈ, ਆਪਣੇ ਅਧਿਕਾਰਾਂ ਬਾਰੇ ਜਾਣਨ ਲਈ। ਇੱਥੇ ਸਾਰੀਆਂ ਥਾਵਾਂ ਤੁਹਾਨੂੰ ਪੈਟਸ ਰੱਖਣ ਨਹੀਂ ਦਿੰਦੀਆਂ, ਪਰ ਸਨੀ ਓਕਸ 'ਤੇ ਅਸੀਂ ਤੁਹਾਨੂੰ ਰੱਖਣ ਦਿੰਦੇ ਹਾਂ, ਜਦੋਂ ਤੱਕ ਉਹਨਾਂ ਕੋਲ ਰਹਿਣ ਦੀ ਸਹੀ ਥਾਂ ਹੈ। ਸਭ ਸਮਝ ਗਏ?
ਮੇਰੀ ਗੱਲ ਸੁਣ, ਇਹਨਾਂ ਦੀ ਗੱਲ ਤੂੰ ਮੰਨ ਲੈ, ਇਹ ਠੀਕ ਕਹਿ ਰਹੇ ਨੇ, ਸਾਨੂੰ ਇਹਦੇ ਵਿੱਚ ਫਾਇਦਾ ਹੈ। ਮੇਰੇ ਕਲਾਇੰਟ ਨੂੰ ਇਹ ਗੱਲ ਸਵੀਕਾਰ ਹੈ।
ਚੰਗਾ, ਕਿਰਪਾ ਕਰਕੇ ਆਪਣੇ ਕਲਾਇੰਟ ਨੂੰ ਆਪਣੇ ਭਾਂਡੇ ਧੋਣ ਦੀ ਸਲਾਹ ਦਿਓ, ਨਹੀਂ ਤਾਂ ਇਹ ਅਦਾਲਤ ਉਹਨਾਂ ਨੂੰ ਉਸ ਦੀ ਸਜ਼ਾ ਦੇਵੇਗੀ।
ਸਟੀਵਨ ਵੈਕਸ ਨੂੰ ਰੱਖ ਸਕਿਆ, ਜੋ ਕਿ ਉਸ ਦੇ ਐਡਮਿਸ਼ਨ ਏਗ੍ਰੀਮੇੰਟ ਵਿੱਚ ਦਿੱਤਾ ਗਿਆ ਅਧਿਕਾਰ ਹੈ, ਅਤੇ ਉਸ ਨੂੰ ਪਤਾ ਲੱਗਾ ਕਿ ਕੈਲੀਫੋਰਨੀਆ ਦੇ ਸਾਰੇ ਕਿਰਾਏਦਾਰਾਂ ਵਾਂਗ ਹੀ ਉਸ ਦੀ ਸੁਰੱਖਿਆ ਹੈ। ਇਹ ਯਕੀਨੀ ਬਣਾਉਣਾ ਤੁਹਾਡਾ ਕੰਮ ਹੈ ਕਿ ਤੁਸੀਂ ਜਿਨ੍ਹਾਂ ਲੋਕਾਂ ਦਾ ਸਮਰਥਨ ਕਰਦੇ ਹੋ ਤੇ ਸਮਝਦੇ ਹੋ ਕਿ ਉਹਨਾਂ ਦੇ ਐਡਮਿਸ਼ਨ ਏਗ੍ਰੀਮੇੰਟ ਵਿੱਚ ਕੀ ਹੈ ਤੇ ਉਹਨਾਂ ਦੇ ਅਧਿਕਾਰ ਕੀ ਹਨ। ਯਾਦ ਰੱਖੋ, ਵੱਡੀ ਪ੍ਰਭਾਵਸ਼ਾਲੀ ਤਬਦੀਲੀ ਛੋਟੀ ਗੱਲਬਾਤ ਨਾਲ ਸ਼ੁਰੂ ਹੋ ਸਕਦੀ ਹੈ। ਇੱਕ ਸਰਵਿਸ ਪ੍ਰੋਵਾਈਡਰ ਵਜੋਂ ਵਿਅਕਤੀ ਕੇਂਦਰਿਤ ਹੋਣ ਦਾ ਮਤਲਬ ਹੈ ਉਹਨਾਂ ਲੋਕਾਂ ਨੂੰ ਸੁਣਨਾ ਜਿਨ੍ਹਾਂ ਦਾ ਤੁਸੀਂ ਸਮਰਥਨ ਕਰਦੇ ਹੋ ਤੇ ਜੋ ਤੁਸੀਂ ਸੁਣਦੇ ਹੋ ਉਸ 'ਤੇ ਅਮਲ ਕਰਨਾ।